ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਅਵਗੁਣੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਕੀਰ ਜਿਹੜੇ ਹੁੰਦੇ ਨੇ ਨਾ, ਉਹ ਕਦੀ ਮਾਣ ਨਹੀਂ ਕਰਦੇ। ਅਵਗੁਣੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਇਹ ਗੱਲ ਬਿਲਕੁਲ ਬਾਬਾ ਮੁਨਸ਼ੀ ਜੀ ਕੁਟੀਆਂ ਵਾਲਿਆਂ ਤੇ ਸ਼ੇਖੂਪੁਰਾ ਢੁੱਕਦੀ ਹੈ। ਸਾਦੇ ਵੇਸ ਵਿੱਚ ਰਹਿੰਦੇ ਸਨ, ਕੋਈ ਇੰਨੀ ਸ਼ੋਕਾ ਸ਼ਾਕੀ ਨਹੀਂ ਕੋਈ, ਜਿਵੇਂ ਅੱਜ ਕੱਲ੍ਹ ਦੇ ਕੁਝ ਸੰਤ ਆਪਣੇ ਆਪ ਨੂੰ ਬਹੁਤ ਪ੍ਰਚਾਰਿਤ ਕਰਦੇ ਹਨ। ਬਾਬਾ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਬਈ ਮੇਰੀ ਕੋਈ ਫੋਟੋ ਵੀ ਨਾ ਬਣਾਇਆ ਜੇ। ਕਿਉਂ? ਉਹਨਾਂ ਨੂੰ ਪਤਾ ਸੀ ਵੀ ਇਹ ਸਾਡੇ ਬੰਦੇ ਭੇਡ ਚਾਲ ਨੇ, ਇਹਨਾਂ ਗੁਰੂ ਨਾਨਕ ਦਾ ਲੜ ਛੱਡ ਕੇ ਤੇ ਮੇਰੀ ਪੂਜਾ ਕਰਨ ਲੱਗ ਜਾਣਾ, ਮੇਰੀ ਫੋਟ ਫੋਟੋ ਉੱਤੇ ਧੂਪ ਬੱਤੀ ਲਾਣੀ ਸ਼ੁਰੂ ਕਰ ਦੇਣੀ ਹੈ। ਉਹਨਾਂ ਸਾਰੀ ਜ਼ਿੰਦਗੀ ਆਪਣੀ ਫੋਟੋ ਨਹੀਂ ਬਣਵਾਈ ਤੇ ਨਾ ਹੀ ਉਹਨਾਂ ਫੋਟੋ ਬਣਵਾਉਣ ਦੀ ਕਿਸੇ ਨੂੰ ਇਜਾਜ਼ਤ ਦਿੱਤੀ ਹੈ। ਕੁਝ ਕੋਸ਼ਿਸ਼ਾਂ ਹੋਈਆਂ ਵੀ ਸਨ, ਪਰ ਉਹ ਸਿਰੇ ਨਹੀਂ ਚੜ੍ਹੀਆਂ। ਉਹਨਾਂ ਦੇ ਪੂਰੇ ਹੋਣ 'ਤੇ ਵੀ ਕੋਸ਼ਿਸ਼ਾਂ ਹੋਈਆਂ ਵੀ ਪੂਰੇ ਹੋਇਆਂ ਦੀ ਫੋਟੋ, ਪਰ ਉਹ ਜਿਵੇਂ ਕੈਮਰੇ ਵਾਲੇ ਲੈਣ ਗਏ, ਕੈਮਰੇ ਵਾਲਾ ਨਾ ਆਇਆ। ਉਹਨਾਂ ਟਾਈਮਾਂ ਦੇ ਵਿੱਚ ਬੱਸਾਂ ਹੀ ਹੁੰਦੀਆਂ ਸਨ, ਬਸ ਕਾਰ ਕੀਤੀ, ਕਾਰ ਦਾ ਟਾਇਰ ਪਾਟ ਗਿਆ, ਦਿਨ ਛਿਪਣ ਵਾਲਾ ਹੋ ਗਿਆ ਅਤੇ ਸੰਸਕਾਰ ਕਰਨਾ ਪਿਆ। ਰਜ਼ਾ ਮਾਲਕਾਂ ਦੇ ਮਾਲਕ ਦੀ ਹੁੰਦੀ ਹੈ, ਸਾਧੂ ਫਕੀਰਾਂ ਦੀ ਹੁੰਦੀ ਹੈ। ਅੱਜ ਇਸ ਸਥਾਨ 'ਤੇ ਜਿੱਥੇ ਇੱਕ ਛੋਟੀ ਜਿਹੀ ਕੱਚੀ ਝੌਂਪੜੀ ਹੁੰਦੀ ਸੀ, ਤਪੱਸਿਆ ਕਰਦੇ ਹਨ, ਪਰ ਜਿੱਥੇ ਗੁਰੂ ਕੀ ਸੰਗਤ ਨਾਮ ਦੀ ਵਰਖਾ ਹੁੰਦੀ ਹੈ ਨਾ, ਉੱਥੇ ਕਿਸੇ ਚੀਜ਼ ਦੀ ਤੋਟ ਨਹੀਂ ਰਹਿੰਦੀ। ਅੱਜ ਉੱਥੇ ਆਲੀਸ਼ਾਨ ਬਿਲਡਿੰਗ ਬਣੀ ਹੋਈ ਹੈ। ਤੁਹਾਨੂੰ ਬਿਲਡਿੰਗ ਦੇ ਵੀ ਦਰਸ਼ਨ ਕਰਵਾਵਾਂਗੇ।
ਤੇ ਚੌਵੀ ਘੰਟੇ, ਬਾਰਾਂ ਮਹੀਨੇ, ਤੀਹ ਦਿਨ ਲਗਾਤਾਰ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਚੱਲਦੇ ਰਹਿੰਦੇ ਹਨ। ਤੇ ਜਿੱਥੇ ਸੰਗਤ ਜੀ ਚੌਵੀ ਘੰਟੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਜਾਪ ਹੋਣੇ ਹਨ, ਉੱਥੇ ਰੱਬੀ ਨੂਰ ਵਰਸਦਾ, ਕਿਰਪਾ ਵਰਸਦੀ ਏ। ਜਿਹੜੀਆਂ ਤਰੰਗਾਂ ਨੇ ਉਹ ਆਕਾਸ਼ ਦੇ ਨਾਲ, ਪਰਮਾਤਮਾ ਦੇ ਨਾਲ ਜੁੜ ਜਾਂਦੀਆਂ ਨੇ। ਉਸ ਥਾਂ ਉੱਤੇ ਬਹਿ ਕੇ ਵਡਭਾਗੇ ਹਨ ਜਿਨ੍ਹਾਂ ਨੇ ਸਤਿਨਾਮ ਦਾ ਜਾਪ ਵਾਹਿਗੁਰੂ ਵੀ ਆਖ ਲਿਆ, ਉਹ ਵੀ ਕਬੂਲ ਹੋ ਗਿਆ। ਤੇ ਜਿਹੜੇ ਉੱਥੇ ਬਹਿ ਕੇ ਨਿਤਨੇਮ ਕਰਦੇ ਹਨ, ਉਹਨਾਂ ਦੀ ਦਰਗਾਹ ਹਾਜ਼ਰੀ, ਕਿਉਂਕਿ ਉਹ ਤਰੰਗਾਂ ਮਿਲੀਆਂ ਹੋਈਆਂ ਹਨ। ਜਿਵੇਂ ਆ ਟਾਵਰ 'ਚ ਤਰੰਗਾਂ ਨਿਕਲਦੀਆਂ ਨੇ ਤੇ ਮੋਬਾਇਲ 'ਚ ਨਹੀਂ ਆਉਂਦੀਆਂ, ਇਹ ਬਾਣੀ ਦੀਆਂ ਤਰੰਗਾਂ ਸੱਚਖੰਡ ਦੇ ਨਾਲ ਜੁੜ ਜਾਂਦੀਆਂ ਨੇ। ਜਿੱਥੇ ਸਾਧੂ ਭਗਤੀ ਕਰਦੇ ਹਨ ਤੇ ਉੱਥੇ ਸਦਾ ਗੁਰਬਾਣੀ। ਇਹ ਅਖੰਡ ਪਾਠ ਸਾਹਿਬ ਕਿਉਂ ਚੱਲਦੇ ਹਨ, ਕਿਉਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ? ਕਿਉਂਕਿ ਉਸ ਥਾਂ ਦੇ ਵਿੱਚ ਸ਼ਕਤੀ ਆ ਜਾਂਦੀ ਹੈ। ਕੋਈ ਬੰਦੇ ਦੀ ਸ਼ਕਤੀ ਨਹੀਂ ਹੁੰਦੀ, ਕੋਈ ਗ੍ਰੰਥੀ ਸਿੰਘ ਵਿੱਚ ਸ਼ਕਤੀ ਨਹੀਂ, ਕੋਈ ਪਾਠੀ ਸਿੰਘ ਵਿੱਚ ਸ਼ਕਤੀ ਨਹੀਂ ਹੈਗੀ। ਸ਼ਕਤੀ ਉਸ ਜਗ੍ਹਾ ਵਿੱਚ ਹੈ। ਉਸ ਜਗ੍ਹਾ ਨੂੰ ਭਾਗ ਲੱਗੇ ਹਨ। ਉੱਥੇ ਆ ਕੇ ਨਤਮਸਤਕ ਹੁੰਦੇ ਹੋ ਤੁਸੀਂ, ਆਪ ਨਿਮਾਣੇ ਹੋ ਕੇ ਅਰਦਾਸ ਕਰੋਗੇ, ਤੁਹਾਡੀ ਆਪ ਵੀ ਕਬੂਲ ਹੋਵੇਗੀ। ਜਦੋਂ ਤੁਸੀਂ ਉੱਥੇ ਅਖੰਡ ਪਾਠ ਸਾਹਿਬ ਕਰਵਾਉਂਦੇ ਹੋ, ਅਖੰਡ ਪਾਠ ਸਾਹਿਬ ਤੋਂ ਬਾਅਦ ਲੰਗਰ ਵੀ ਲਾਉਂਦੇ ਹੋ, ਪਾਠੀਆਂ ਸਿੰਘਾਂ ਦੀ ਸੇਵਾ ਕਰਦੇ ਹੋ, ਤੁਹਾਡੀ ਘਾਲ ਥਾਂ ਪੈਂਦੀ ਹੈ। ਕਦੀ ਸੋਚ ਕੇ ਵੇਖ ਲਿਆ ਜੇ, ਤੁਹਾਡੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਹੋਵੇਗੀ ਉੱਥੇ। ਐਵੇਂ ਨਹੀਂ ਸੰਗਤ ਜੀ, ਦੋ ਹਜ਼ਾਰ ਬੱਤੀ ਤੀਕਰ ਅਖੰਡ ਪਾਠ ਸਾਹਿਬ ਇੱਥੇ ਬੁੱਕ ਹੋ ਗਏ ਹਨ। ਮੈਂ ਕੋਈ ਪ੍ਰਚਾਰ ਨਹੀਂ ਕਰ ਰਿਹਾ, ਮੈਂ ਹਕੀਕਤ ਦੱਸ ਰਿਹਾ ਹਾਂ। ਇੱਥੇ ਸੰਗਤ ਆਉਂਦੀ ਹੈ ਤੇ ਪੰਦਰਾਂ ਦਿਨ ਬਾਅਦ ਗੋਲਕ ਖੁੱਲ੍ਹਦੀ ਜੀ।